ਜਦ ਸ੍ਰੀ guru nanak dev ji ਵੇਈ ਨਦੀ ਦੇ ਵਿੱਚੋਂ ਬਾਹਰ ਆਉਂਦੇ ਹਨ ਤੇ ਇਸ ਗੱਲ ਦਾ ਪਤਾ ਜਦੋਂ ਸ਼੍ਰੀ ਸੁਲੱਖਣੀ ਜੀ ਨੂੰ ਲੱਗਦਾ ਹੈ, ਉਹ ਆਪਣੇ ਪੇਕੇ ਘਰ ਮਾਤਾ ਪਿਤਾ ਨੂੰ ਖਬਰ ਕਰਨ ਵਾਸਤੇ ਇੱਕ ਆਦਮੀ ਭੇਜਦੇ ਹਨ। ਇਹ ਖਬਰ ਸੁਣਦੇ ਸਾਰ ਹੀ ਮੂਲ ਚੰਦ ਜਾਣੀ ਕਿ ਸੁਲੱਖਣੀ ਜੀ ਦੇ ਪਿਤਾ ਜੀ ਇੱਕ ਪਾਂਧੇ ਨੂੰ ਨਾਲ ਲੈ ਕੇ ਸੁਲਤਾਨਪੁਰ ਆ ਜਾਂਦੇ ਹਨ। ਸ਼੍ਰੀ ਸੁਲੱਖਣੀ ਜੀ ਤੋਂ ਸਾਰੀ ਗੱਲ ਸੁਣ ਕੇ ਗੁੱਸੇ ਨਾਲ ਲਾਲ ਪੀਲੇ ਹੋ ਕੇ ਮਸਾਣਾ ਵਿੱਚ ਜਿੱਥੇ ਗੁਰੂ ਨਾਨਕ ਜੀ ਬੈਠੇ ਸਨ, ਉੱਥੇ ਪਹੁੰਚ ਕੇ ਕਹਿਣ ਲੱਗੇ, ਤੂੰ ਚੰਗਾ ਕੁਲਾਂ ਨੂੰ ਤਾਰਨ ਵਾਲਾ ਜੰਮਿਆ ਹੈ, ਮਾਂ ਪਿਓ ਨੂੰ ਵੱਖ ਸਤਾਇਆ ਤੇ ਸਾਨੂੰ ਵੱਖ ਦੁੱਖਾਂ ਵਿੱਚ ਪਾ ਦਿੱਤਾ ਹੈ। ਜਦ ਤੋਂ ਅਸਾਂ ਤੇਰਾ ਵਿਆਹ ਕੀਤਾ ਹੈ ਤਦ ਤੋਂ ਹੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਸਾਡਾ ਹਿਰਦਾ ਤਪ ਗਿਆ ਹੈ। ਮੂਲ ਚੰਦ ਜੀ ਨੂੰ ਪਿਤਾ ਸਮਾਨ ਸਮਝ ਕੇ ਜਦ ਗੁਰੂ ਜੀ ਨੇ ਕੋਈ ਉੱਤਰ ਨਾ ਦਿੱਤਾ ਤਾਂ ਮੂਲ ਚੰਦ ਗੁੱਸੇ ਨਾਲ ਅਨੇਕ ਤਰ੍ਹਾਂ ਦੀਆਂ ਗੱਲਾਂ ਆਖ ਕੇ ਸ਼ਹਿਰ ਵਾਪਸ ਆਣ ਕੇ ਉਸ ਪੰਡਤ ਪਾਸ ਗਏ ਜਿਸ ਪਾਸ ਗੁਰੂ ਜੀ ਬੈਠਦੇ ਹੁੰਦੇ ਸਨ। ਉਸ ਨੂੰ ਕਹਿਣ ਲੱਗੇ ਕਿ ਜਿਸ ਦਿਨ ਮੈਂ ਲੜਕੀ ਵਿਆਹੀ ਹੈ ਮੈਨੂੰ ਇੱਕ ਵੀ ਦਿਨ ਸੁੱਖ ਦਾ ਨਹੀਂ ਮਿਲਿਆ। ਹੁਣ ਵੇਖੋ ਨੀਂਗਰ ਦੀ ਹੱਟੀ ਦਾ ਕੰਮ ਅਤੇ ਸੁਪਤਨੀ ਨੂੰ ਛੱਡ ਕੇ ਮੜੀਆਂ ਵਿੱਚ ਜਾ ਬੈਠਾ ਹੈ। ਪੰਡਤ ਨੇ ਮੂਲ ਚੰਦ ਦੇ ਦੁੱਖ ਭਰੇ ਬਚਨ ਸੁਣ ਕੇ ਕਿਹਾ, ਚਲੋ ਚੱਲ ਕੇ ਉਹਨਾਂ ਨੂੰ ਸਮਝਾਉਂਦੇ ਹਾਂ। ਪੰਡਤ ਗੁਰੂ ਜੀ ਪਾਸ ਆਣ ਕੇ ਸਮਝਾਉਣ ਲੱਗਾ ਕਿ ਤੁਸਾਂ ਜੋ ਮੋਦੀ ਦੀ ਕਾਰ ਛੱਡ ਦਿੱਤੀ ਹੈ ਇਹ ਚੰਗਾ ਨਹੀਂ ਕੀਤਾ। ਬਾਲਾਂ ਵਾਲੀ ਕੱਚੀ ਮੱਤ ਕੀਤੀ ਹੈ, ਮਾਤਾ ਪਿਤਾ ਦੀ ਇੱਜ਼ਤ ਨਹੀਂ ਵੇਖੀ ਤੇ ਫਕੀਰੀ ਬਾਣਾ ਧਾਰਨ ਕਰਕੇ ਮਸਾਣਾ ਦੀ ਭ੍ਰਿਸ਼ਟ ਥਾਂ ਕੇ ਆ ਬੈਠੇ ਹੋ। ਪੰਡਤ ਦੀ ਇਹ ਗੱਲ ਸੁਣ ਕੇ ਸਤਿਗੁਰ ਜੀ ਨੇ ਬਸੰਤ ਰੁੱਤ ਦੇ ਬਸੰਤ ਰਾਗ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਕਿ ਮਨ ਰਾਜਾ ਜੋ ਬਾਲਕ ਦੀ ਨਿਆਈ ਹੈ, ਉਹ ਰਾਤ ਦਿਨ ਹੀ ਚੰਚਲ ਰਹਿੰਦਾ ਹੈ, ਵਿਸ਼ਿਆਂ ਦੇ ਸੁੱਖ ਵਿੱਚ ਰਚਿਆ ਰਹਿੰਦਾ ਹੈ। ਇਸ ਦਾ ਕੱਚੀ ਨਗਰੀ ਦੇਹੀ ਵਿੱਚ ਵਾਸਾ ਹੈ ਜਿਸ ਦਾ ਅੱਜ ਕੱਲ੍ਹ ਹੀ ਨਾਸ਼ ਹੋ ਜਾਣਾ ਹੈ। ਇਹ ਮਨ ਉਸ ਨੂੰ ਸਥਿਰ ਜਾਣ ਕੇ ਉਸ ਨਾਲ ਪ੍ਰੀਤੀ ਕਰ ਰਿਹਾ ਹੈ। ਜਦੋਂ ਮੌਤ ਰੂਪੀ ਮੀਂਹ ਪਿਆ ਤਦੋਂ ਹੀ ਇਹ ਕੱਚੀ ਕੰਧ ਢਹਿ ਜਾਏਗੀ। ਮਾਇਆ ਤੇ ਅਵਿਦਿਆ ਇਸ ਦੀਆਂ ਦੋ ਮਾਤਾ ਹਨ ਅਤੇ ਈਸ਼ਵਰ ਤੇ ਜੀਵ ਦੋ ਪਿਤਾ ਹਨ। ਇਹਨਾਂ ਦੋਹਾਂ ਖੋਟੇਪਨ ਦਾ ਮੂਲ ਇਹ ਮਨ ਜਨਮਿਆ ਹੈ, ਇਸ ਨੂੰ ਕਿਸ ਵਿਧੀ ਨਾਲ ਸੋਧਿਆ ਜਾਵੇ? ਪੰਡਤ ਜੀ, ਇਸ ਗੱਲ ਦੀ ਵਿਚਾਰ ਕਰਕੇ ਮੈਨੂੰ ਸਿੱਖਿਆ ਦਿਓ ਜਿਸ ਨਾਲ ਮੈਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਵੇ। ਇਹ ਬਚਨ ਕਰਕੇ ਗੁਰੂ ਜੀ ਚੁੱਪ ਕਰ ਰਹੇ। ਮੂਲ ਚੰਦ ਬੋਲਿਆ, ਜੇ ਇਹ ਤੇਰੀ ਵਿਚਾਰ ਸੀ ਤਾਂ ਫਿਰ ਤੂੰ ਵਿਆਹ ਕਰਕੇ ਮੈਨੂੰ ਕਿਉਂ ਦੁਖੀ ਕੀਤਾ ਹੈ? ਸਾਰਾ ਧਨ ਹੱਟੀ ਦਾ ਵਿਅਰਥ ਹੀ ਲੁਟਾ ਦਿੱਤਾ, ਆਪਣੀ ਇਸਤਰੀ ਪੁੱਤਰ ਨੂੰ ਇੱਕ ਕੌਡੀ ਨਹੀਂ ਦਿੱਤੀ ਅਤੇ ਲਾਜ ਰਹਿਤ ਹੋ ਕੇ ਘਰ-ਬਾਰ ਛੱਡ ਕੇ ਦੌੜ ਆਇਆ ਹੈ। ਫਿਰ ਸਤਿਗੁਰ ਜੀ ਬੋਲੇ, ਅੰਦਰ ਤ੍ਰਿਸ਼ਨਾ ਰੂਪੀ ਪ੍ਰਚੰਡ ਅਗਨੀ ਹੈ ਜੋ ਅਰਬਾਂ ਖਰਬਾਂ ਨਾਲ ਤ੍ਰਿਪਤ ਨਹੀਂ ਹੁੰਦੀ। ਬਾਹਰ ਧੀਆਂ ਪੁੱਤਰ ਇਸਤਰੀ ਸੰਬੰਧੀ ਆਦਿ ਹਨ। ਤ੍ਰਿਸ਼ਨਾ ਦਾ ਪੇਟ ਸਮੁੰਦਰ ਨਾਲੋਂ ਵੀ ਵੱਡਾ ਹੈ ਜੋ ਕਦੇ ਨਹੀਂ ਭਰਦਾ।
ਸਰੀਰ ਵਿੱਚ ਹੀ ਚੰਦ ਸੂਰਜ ਦੋਵੇਂ ਪ੍ਰਕਾਸ਼ ਰਹੇ ਹਨ। ਜਦ ਇਸ ਗੱਲ ਦਾ ਗਿਆਨ ਹੋ ਜਾਵੇ ਤਾਂ ਸਭ ਕੁਝ ਪ੍ਰਤੀਤ ਹੋ ਜਾਂਦਾ ਹੈ। ਇਹ ਬਚਨ ਕਰਕੇ ਗੁਰੂ ਜੀ ਤਾਂ ਚੁੱਪ ਹੋ ਗਏ। ਫਿਰ ਸ਼ਿਆਮਾ ਪੰਡਤ ਬੋਲਿਆ ਕਿ ਆਪਣਾ ਕੰਮ ਵੀ ਕਰੋ ਤੇ ਰਾਮ ਸਿਮਰਨ ਵੀ ਕਰੋ। ਰਾਮ ਸਾਰੇ ਜਲਾਂ ਥਲਾਂ ਵਿੱਚ ਵਿਆਪਕ ਹੈ ਅਤੇ ਹਰ ਇੱਕ ਪ੍ਰਾਣੀ ਦੀ ਸਾਰ ਲੈਂਦਾ ਹੈ। ਪੰਡਤ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਸ਼ਬਦ ਦਾ ਤੀਸਰਾ ਪਦ ਉਚਾਰਨ ਕੀਤਾ, ਜਿਸ ਦਾ ਅਰਥਾਤ ਸੀ ਕਿ ਪੰਡਤ ਜੀ, ਰਾਮ ਸਰਬ ਵਿਆਪਕ ਉਹੀ ਜਾਣਦਾ ਹੈ ਜਿਸ ਦੇ ਇਹ ਲੱਛਣ ਹੋਣ ਕਿ ਉਹ ਮਾਇਆ ਨਾਲ ਪਿਆਰ ਨਾ ਕਰਦਾ ਹੋਵੇ, ਮਾਇਆ ਨੂੰ ਉਦਾਰਚਿੱਤ ਹੋ ਕੇ ਇੱਕ ਸਾਰ ਵਿਤਕਰੇ ਰਹਿਤ ਵਰਤਦਾ ਹੋਵੇ ਅਤੇ ਖਿਮਾ ਆਦਿ ਸ਼ੁਭ ਗੁਣਾਂ ਦਾ ਧਨ ਇਕੱਠਾ ਕਰਦਾ ਹੋਵੇ। ਐਸਾ ਪੁਰਸ਼ ਹੀ ਜਾਣ ਸਕਦਾ ਹੈ ਕਿ ਰਾਮ ਸਰਬ ਵਿੱਚ ਰਵਿਆ ਹੋਇਆ ਹੈ। ਮੂਲ ਚੰਦ ਨੇ ਇਹ ਬਚਨ ਸੁਣ ਕੇ ਆਖਿਆ, ਇਹ ਸਿਰੜੀ ਬੌਰਾ ਹੋ ਗਿਆ ਹੈ, ਮੈਨੂੰ ਇਸ ਦੀ ਕੁਝ ਸਮਝ ਨਹੀਂ ਪੈਂਦੀ ਕਿ ਕੀ ਆਖ ਰਿਹਾ ਹੈ। ਜੋ ਮੂੰਹ ਵਿੱਚ ਆਉਂਦਾ ਹੈ ਬੋਲੀ ਜਾਂਦਾ ਹੈ। ਚਲੋ ਘਰ ਚੱਲੀਏ, ਇਸ ਨਾਲ ਬੋਲਣ ਦਾ ਕੋਈ ਲਾਭ ਨਹੀਂ ਹੈ। ਇਸ ਪ੍ਰਕਾਰ ਸੁਣ ਕੇ ਗੁਰੂ ਜੀ ਬੋਲੇ, ਜੋ ਕਿਸੇ ਦਾ ਆਖਿਆ ਉਪਦੇਸ਼ ਨਹੀਂ ਸੁਣਦਾ ਤੇ ਪਹਿਲਾਂ ਦਾ ਭੋਗਿਆ ਮੰਨਦਾ ਨਹੀਂ, ਜੋ ਸਦਾ ਵਿਸ਼ੇ ਵਿਕਾਰਾਂ ਵਾਲੀਆਂ ਇੰਦਰੀਆਂ ਨਾਲ ਗਰਸਿਆ ਹੋਇਆ ਹੈ, ਐਸਾ ਮਨ ਪਦਾਰਥ ਪਾ ਕੇ ਛਿਨ ਵਿੱਚ ਫੁੱਲ ਕੇ ਤੋਲਾ ਤੇ ਪਦਾਰਥ ਗਵਾ ਕੇ ਛਿਨ ਵਿੱਚ ਸ਼ੌਕ ਨਾਲ ਸੁੰਗੜ ਕੇ ਮਾਸਾ ਹੋ ਜਾਂਦਾ ਹੈ। ਹੇ ਪੰਡਤ ਜੀ, ਪਰਮੇਸ਼ਰ ਦੇ ਦਾਸਾਂ ਦਾ ਦਾਸ ਸ੍ਰੀ ਗੁਰੂ ਨਾਨਕ ਜੀ ਇਹ ਉਸ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ ਕਿ ਇਸ ਮਨ ਨੂੰ ਸੁਧਾਰਨ ਦੇ ਯਤਨ ਕਰੋ ਜਿਸ ਨਾਲ ਜੀਵ ਦਾ ਉਧਾਰ ਹੋਵੇ। ਇਹ ਸੁਣ ਕੇ ਪੰਡਤ ਸ਼ਾਮੇ ਨੇ ਹੱਥ ਜੋੜ ਕੇ ਆਪ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਕਿਹਾ ਕਿ ਆਪ ਧੰਨਤਾ ਯੋਗ ਹੋ, ਕਿਰਪਾ ਕਰਕੇ ਮੇਰਾ ਵੀ ਉਧਾਰ ਕਰੋ। ਸ਼ਿਆਮ ਪੰਡਤ ਦੀ ਅਧੀਨਗੀ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਪੰਡਤ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਉਸ ਦੇ ਜਨਮ ਮਰਨ ਦੇ ਬੰਧਨ ਕੱਟ ਦਿੱਤੇ। ਇਸ ਪ੍ਰਕਾਰ ਗੱਲਾਂ ਸੁਣ ਕੇ ਮੂਲ ਚੰਦ ਬਹੁਤ ਖਿਝ ਕੇ ਮਨ ਵਿੱਚ ਬਹੁਤ ਦੁਖੀ ਹੋ ਕੇ ਸੁਲੱਖਣੀ ਜੀ ਪਾਸ ਜਾ ਰਿਹਾ, ਘਰ ਵਾਪਸ ਨਾ ਗਿਆ। ਉਪਰੰਤ ਜਦ ਗੁਰੂ ਨਾਨਕ ਜੀ ਨੂੰ ਮੜੀਆਂ ਵਿੱਚ ਬੈਠਿਆਂ 3 ਮਹੀਨੇ ਬੀਤ ਗਏ ਤਾਂ ਆਪ ਜੀ ਦੇ ਘਰ ਲਖਮੀ ਦਾਸ ਨੇ ਜਨਮ ਲਿਆ, ਜਿਸ ਕਰਕੇ ਸਾਰੇ ਪਰਿਵਾਰ ਨੂੰ ਬੜੀ ਖੁਸ਼ੀ ਹੋਈ। ਇਹ ਖਬਰ ਸੁਣ ਕੇ ਵੀ ਗੁਰੂ ਜੀ ਘਰ ਨਾ ਆਏ, ਰਾਤ ਦਿਨ ਮਸਾਣਾ ਵਿੱਚ ਬੈਠੇ ਇਹੀ ਬੋਲੀ ਜਾਣ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਅਰਥਾਤ ਸੰਸਾਰ ਵਿੱਚ ਕੋਈ ਹਿੰਦੂ ਮੁਸਲਮਾਨ ਨਹੀਂ ਹੈ, ਦੋਹਾਂ ਨੇ ਆਪਣੇ ਨਾਮ ਝੂਠੇ ਹੀ ਰੱਖੇ ਹੋਏ ਹਨ। ਇਹ ਗੱਲ ਜਦ ਸ਼ਹਿਰ ਦੇ ਕਾਜੀ ਨੇ ਸੁਣੀ ਤਾਂ ਉਹ ਆਪ ਗੁਰੂ ਜੀ ਪਾਸ ਇਸ ਗੱਲ ਦਾ ਨਿਰਣਾ ਕਰਨ ਵਾਸਤੇ ਗਿਆ। ਕਾਜੀ ਦੇ ਨਾਲ ਕੁਝ ਹੋਰ ਮਨੁੱਖ ਵੀ ਗੱਲਾਂ ਬਾਤਾਂ ਸੁਣਨ ਗਏ ਅਤੇ ਗੁਰੂ ਜੀ ਪਾਸ ਕਾਜੀ ਸਾਹਿਬ ਜਾ ਬੈਠੇ। ਕਾਜੀ ਨੇ ਸੁਣਿਆ ਕਿ ਗੁਰੂ ਜੀ ਇਹੀ ਬੋਲੀ ਜਾ ਰਹੇ ਹਨ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਕਾਜੀ ਨੇ ਪੁੱਛਿਆ, ਤੁਸੀਂ ਇਹ ਗੱਲ ਕਿਸ ਤਰ੍ਹਾਂ ਆਖਦੇ ਹੋ? ਹਿੰਦੂ ਮੁਸਲਮਾਨ ਤਾਂ ਸਾਰੇ ਸੰਸਾਰ ਵਿੱਚ ਹੀ ਦਿਸ ਰਹੇ ਹਨ।
ਇਸ ਕਰਕੇ ਸਾਨੂੰ ਇਸ ਗੱਲ ਦਾ ਨਿਰਣਾ ਕਰਕੇ ਸਮਝਾਓ। ਸਤਿਗੁਰੂ ਜੀ ਨੇ ਇਸ ਦੇ ਉੱਤਰ ਵਿੱਚ ਇੱਕ ਸ਼ਲੋਕ ਉਦਾਹਰਨ ਕੀਤਾ, ਜਿਸ ਦਾ ਅਰਥ ਸੀ, ਮੁਸਲਮਾਨ ਕਹਾਣਾ ਬੜਾ ਔਖਾ ਹੈ, ਜੇ ਸ਼ੁਭ ਕਰਮ ਕਰੇ ਤਾਂ ਮੁਸਲਮਾਨ ਅਖਵਾਏ। ਪਹਿਲਾਂ ਇਹ ਕਿ ਆਪਣੇ ਦੀਨ ਦੇ ਅਸੂਲਾਂ ਨੂੰ ਮਿੱਠਾ ਕਰਕੇ ਮੰਨੇ ਅਤੇ ਫਿਰ ਧਨ ਪਦਾਰਥ ਦਾ ਮੋਹ ਨਾ ਕਰੇ, ਰੱਬ ਦਾ ਭਾਣਾ ਮੰਨੇ ਅਤੇ ਆਪਣੇ ਆਪ ਦਾ ਹੰਕਾਰ ਨਾ ਕਰੇ, ਸਾਰੇ ਜੀਵਾਂ ਤੇ ਦਇਆ ਕਰਨ ਵਾਲਾ ਹੋਵੇ ਤਾਂ ਮੁਸਲਮਾਨ ਅਖਵਾਏ। ਦਇਆ ਦੀ ਮਸੀਤ, ਸਬਰ ਸੰਤੋਖ ਦਾ ਮੁਸੱਲਾ, ਨਮਾਜ਼ ਪੜ੍ਹਨ ਵਾਲਾ, ਹੱਕਾਂ ਦੀ ਕਮਾਈ ਨੂੰ ਕੁਰਾਨ ਦਾ ਪੜ੍ਹਨਾ ਜਾਣੋ, ਸ਼ਰਮ ਦੀ ਸੁੰਨਤ ਅਤੇ ਮਿੱਠਤ ਦਾ ਰੋਜ਼ਾ ਕਰੇ ਤਾਂ ਮੁਸਲਮਾਨ ਹੁੰਦਾ ਹੈ। ਨੇਕ ਕਰਨੀ ਦਾ ਕਾਬਾ, ਸੱਚ ਨੂੰ ਪੀਰ ਅਤੇ ਨੇਕ ਕਰਮਾਂ ਦਾ ਕਰਨਾ, ਕਲਮਾ ਤੇ ਨਮਾਜ਼ ਪੜ੍ਹਨੀ ਕਰੇ, ਉਸ ਪਰਮੇਸ਼ਰ ਨੂੰ ਜਿਹੜੀ ਗੱਲ ਪ੍ਰਵਾਨ ਹੋਵੇ ਤਸਬੀਹ ਉਹ ਕਰੇ। ਫਿਰ ਕਾਜੀ ਨੇ ਕਿਹਾ, ਹਿੰਦੂ ਕੌਣ ਹੈ? ਗੁਰੂ ਜੀ ਬੋਲੇ, ਹਿੰਦੂ ਮੂਲ ਤੋਂ ਭੁੱਲ ਕੇ ਵਿਅਰਥ ਜਾ ਰਹੇ ਹਨ। ਨਾਰਦ ਨੇ ਜੋ ਪੱਥਰ ਪੂਜਾ ਦੱਸੀ ਹੈ ਉਹ ਕਰ ਰਹੇ ਹਨ। ਅੰਨੇ ਗੂੰਗੇ ਹੋ ਕੇ ਹਨੇਰ ਘੁੱਪ ਘੇਰ ਵਿੱਚ ਕੰਮ ਕਰ ਰਹੇ ਹਨ। ਮੂਰਖ ਪੱਥਰਾਂ ਨੂੰ ਪੂਜਦੇ ਹਨ, ਜੋ ਪੱਥਰ ਆਪ ਹੀ ਪਾਣੀ ਵਿੱਚ ਡੁੱਬ ਜਾਂਦੇ ਹਨ, ਉਹ ਤੁਹਾਨੂੰ ਕਿਸ ਤਰ੍ਹਾਂ ਤਾਰਨ ਵਾਲਾ ਹੋ ਸਕਦਾ ਹੈ? ਕਾਜੀ ਸਾਹਿਬ, ਮੁਸਲਮਾਨਾਂ ਤੇ ਹਿੰਦੂਆਂ ਦੀ ਇਹੀ ਗੱਲ ਸਮਝ ਲਵੋ ਕਿ ਨੇਕ ਕਰਮ ਤਾਂ ਇਹ ਦੋਵੇਂ ਨਹੀਂ ਕਰ ਸਕਦੇ ਅਤੇ ਮੁਸਲਮਾਨ ਤੇ ਹਿੰਦੂ ਆਪਣਾ ਨਾਮ ਝੂਠਾ ਹੀ ਕਹਿੰਦੇ ਹਨ। ਇਹ ਸੱਚੀ ਗੱਲ ਜਾਣ ਕੇ ਕਾਜੀ ਕੁਝ ਨਾ ਬੋਲ ਸਕਿਆ ਤੇ ਚੁੱਪ ਕਰਕੇ ਆਪਣੇ ਘਰ ਨੂੰ ਚਲਿਆ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।